ਕਈ ਲੋਕੀ ਇਦਾਂ ਦੇ ਸਾਡੇ ਕੋਲ ਆਏ ਸੀ, ਉਹ ਕਹਿੰਦੇ ਸਾਡੇ ਤੋਂ ਪਾਊਡਰ ਨਹੀਂ ਖਾਇਆ ਜਾਂਦਾ, ਸਾਨੂੰ ਕੈਪਸੂਲ ਫਾਰਮ ਕੱਢ ਕੇ ਦਿਓ। ਇਹ ਸਪੈਸ਼ਲੀ ਉਹਨਾਂ ਵਾਸਤੇ ਅਸੀਂ ਇਹ ਤਿਆਰ ਕਰਵਾਇਆ ਸੀ।
ਬਾਈ, ਤੁਰਤ ਪੈਰ ਜਿਨ੍ਹਾਂ ਦੇ ਗੋਡੇ ਦੁਖਦੇ ਹੈਗੇ, ਤੁਰਤ ਪੈਰ ਆਹ ਸੀਸੀ ਹੱਲ ਕਰ ਦੂਗੀ ਇੱਕ ਮਿੰਟ ਦੇ ਵਿੱਚ ਵਿੱਚ। ਬਾਈ, ਕਈ ਵਾਰ ਕੁੜੀਆਂ ਨੂੰ ਕੁਝ ਅਜਿਹੇ ਗੁਪਤ ਰੋਗ ਲੱਗ ਜਾਂਦੇ ਹੈਗੇ ਜੋ ਦੱਸਣ ਤੋਂ ਸੰਗਦੀਆਂ ਰਹਿੰਦੀਆਂ ਨੇ, ਉਹਨਾਂ ਦੀ ਦਵਾਈ ਨਹੀਂ ਲੈਂਦੀਆਂ, ਪਰ ਆਉਣ ਵਾਲੇ ਸਮੇਂ 'ਚ ਦਵਾਈ ਨਾ ਲੈਣ ਕਰਕੇ, ਉਹਨਾਂ ਦਾ ਇਲਾਜ ਸਹੀ ਨਾ ਹੋਣ ਕਰਕੇ ਉਹ ਭਿਆਨਕ ਰੋਗ ਬਣ ਜਾਂਦੇ ਹੈਗੇ। ਭੈਣੇ, ਕਿਹੜੇ ਰੋਗ ਹੁੰਦੇ ਆ ਇਹ?
ਤੇ ਇਹ ਵੀਰੇ ਆਪਣਾ ਹੈ ਨਾ ਲਕੋਰੀਏ ਦੀ ਪ੍ਰੋਬਲਮ ਹੋ ਜਾਂਦੀ ਹੈ। ਲਕੋਰੀਏ ਤੋਂ ਲਕੋਰੀਆ ਜਾਣੀ ਕਿ ਜਿਹੜਾ ਸਫੈਦ ਪਾਣੀ, ਪੀਲਾ ਪਾਣੀ ਜਾਂ ਕੋਕਾ ਕੋਲਾ ਜਾਂ ਹੋਣ ਲੱਗ ਜਾਂਦਾ ਜਾਂ ਮੈਲਾ ਆਉਣ ਲੱਗ ਜਾਂਦਾ।
ਹਾਂਜੀ,
ਇਹ ਵੀ ਐਡੀ ਭੈੜੀ ਬਿਮਾਰੀ ਹੈ, ਕਈ ਵਾਰੀ ਨਾ ਕੁੜੀਆਂ ਕਤਰੀਆਂ ਆਪਦੇ ਘਰ ਵਾਲੇ ਤੋਂ ਜਾਂ ਆਪਣੀ ਫੈਮਿਲੀ ਤੋਂ ਲੁਕੋ ਰੱਖ ਲੈਂਦੀਆਂ ਨੇ, ਦੱਸਦੀਆਂ ਨਹੀਂ, ਪਰ ਆਉਣ ਵਾਲੇ ਸਮੇਂ 'ਚ ਇਹਦੀ ਇੰਨੀ ਕੁ ਦਿੱਕਤ ਵੱਧਦੀ ਆ ਕਿ ਬੱਚੇਦਾਨੀ 'ਚ ਦਿੱਕਤ, ਜਿਵੇਂ ਬੱਚਾ ਕਨਸੀਵ ਕਰਨ 'ਚ ਦਿੱਕਤ, ਵਿਆਹ ਤੋਂ ਬਾਅਦ ਦਿੱਕਤ, ਚਿੜਚਿੜਾ ਪਾਣਾ, ਲੱਤਾਂ 'ਚ ਦਰਦ, ਘੁੱਟੇ ਘੁੱਟੇ ਰਹਿਣਾ, ਵਾਲਾਂ ਦਾ ਝੜਨਾ, ਮੂੰਹ ਤੇ ਵਾਲ ਆਉਣਾ, ਪਿੰਪਲਸ ਆਉਣਾ, ਯਾਨੀ ਕਿ ਬਹੁਤ ਦਿੱਕਤਾਂ ਦਿੰਦੀ ਹੈ। ਕਈ ਵਾਰੀ ਲੇਡੀਜ਼ ਨਾ ਆਪਣੇ ਹਸਬੈਂਡ ਨੂੰ ਦੱਸਦੀਆਂ ਨਹੀਂ, ਜਦੋਂ ਉਹ ਪੁੱਛਦੇ ਨੇ ਵੀ ਕੀ ਦਿੱਕਤ ਆ ਤੇ ਨਹੀਂ ਦੱਸਦੀਆਂ, ਲੇਕਿਨ ਆਉਣ ਵਾਲੇ ਸਮੇਂ 'ਚ ਇਹ ਥੋੜੇ ਥੋੜੇ ਆਪਾਂ ਨਾ ਦੱਸਣ ਕਾਰਨ, ਠੀਕ ਹੈ ਕਿ ਨਾ, ਉਹਨਾਂ ਨੂੰ ਪ੍ਰੋਬਲਮ ਜ਼ਿਆਦਾ ਵੱਧ ਜਾਂਦੀ ਆ, ਬੱਚੇਦਾਨੀ 'ਚ ਕੈਂਸਰ ਹੋ ਜਾਂਦਾ ਗਾ, ਬੱਚੇਦਾਨੀ 'ਚ ਦਿੱਕਤਾਂ ਆਉਣ ਲੱਗ ਜਾਂਦੀਆਂ, ਯਾਨੀ ਕਿ ਇਹ ਬਹੁਤ ਵੱਡੀ ਬਿਮਾਰੀ ਹੈ, ਕੋਈ ਆਪਾਂ ਇਹਨੂੰ ਲਾਈਟਲੀ 'ਚ ਨਾ ਲਈਏ, ਇਹ ਲੇਡੀਜ਼ ਨੂੰ ਦੱਸਣਾ ਚਾਹੀਦਾ। ਆਪਣਾ ਜਿਹੜਾ ਆਯੁਰਵੇਦਾ ਕਾ ਨਾਰੀ ਕੇਅਰ ਆਪਾਂ ਪ੍ਰੋਡਕਟ ਲੈ ਕੇ ਆਏ ਹਾਂ, ਕੰਬੋ ਪੈਕ ਆਪਣਾ।
ਇਹ ਸਾਰਿਆਂ ਦਾ ਕੰਬੋ ਪੈਕ?
ਹਾਂਜੀ ਵੀਰੇ, ਆਪਣਾ ਦੇਖੋ ਜਿਵੇਂ ਵਾਲਾਂ ਤੇ ਵਾਲਾਂ ਦੀ ਦਿੱਕਤ ਹੈ ਤਾਂ ਆਪਾਂ ਨੇ ਵਾਲਾਂ ਤੇ ਲਿਆਂਦੀ ਆ ਟ੍ਰੀਟਮੈਂਟ, ਠੀਕ ਹੈ। ਕੁੜੀ ਕਤਰੀ ਲਕੋਰੀਆ ਜ਼ਿਆਦੇ ਆ, ਸਮੈਲ ਆਉਂਦੀ ਆ, ਕਨਸੀਵ ਹੋਣ 'ਚ ਦਿੱਕਤ ਆਉਂਦੀ ਆ, ਤਾਂ ਆਪਣਾ ਹੈ ਨਾ ਵੀਰੇ ਕੰਬੋ ਪੈਕ ਆ। ਇਹਦੇ ਨਾਲ ਜੱਗੀ ਵੀਰੇ ਪਤਾ ਕੀ ਹੋਊਗਾ ਹਨਾ, ਜਦੋਂ ਆਪਾਂ ਨੂੰ ਬੱਚੇ ਦੀ ਜ਼ਰੂਰਤ ਹੈ ਹਨਾ, ਬੱਚੇਦਾਨੀ 'ਚ ਸਫਾਈ ਨਹੀਂ ਹੈਗੀ, ਪੀੜਾਂ ਵਿੱਚ ਨਹੀਂ ਸਾਫ਼ ਸੁਥਰੇ ਆਉਂਦੇ, ਟਾਈਮ ਤੇ ਨਹੀਂ ਆਉਂਦੇ, ਤਾਂ ਆਪਣਾ ਇਹ ਟਾਈਮ ਤੇ ਆਊਗਾ ਤੇ ਪੇਡੂ 'ਚ ਦਰਦ ਨਹੀਂ ਹੋਊਗਾ, ਲੱਤਾਂ ਪੈਰਾਂ 'ਚ। ਇਹ ਸਾਰਾ ਆਪਣੀ ਬੱਚੇਦਾਨੀ ਦੀ ਪੂਰੀ ਸਫਾਈ ਵਾਸਤੇ ਕੰਬੋ ਪੈਕ ਆ, ਟੈਬਲੇਟ ਫਾਰਮ 'ਚ ਆ ਤੇ ਲਿਕੁਇਡ ਆ, ਠੀਕ ਹੈ। ਜਦੋਂ ਆਪਾਂ ਨੂੰ ਕਨਸੀਵ ਹੋ ਗਿਆ ਤਾਂ ਆਪਾਂ ਇਹ ਦਵਾਈ ਬੰਦ ਕਰ ਦੇਣੀ ਆ। ਦੂਜੀ ਗੱਲ ਜਿਹੜੀ ਹੁੰਦੀ ਆ ਵੀ ਜਿਵੇਂ ਬਾਰਾਂ ਤੇਰਾਂ ਸਾਲ ਦੀਆਂ ਨੂੰ ਅੱਜ ਕੱਲ੍ਹ ਲੇਡੀਜ਼ ਨੂੰ ਨਾ ਪੀਰੀਅਡ ਆਉਣ ਲੱਗ ਜਾਂਦੇ ਕੁੜੀ ਕਤਰੀ ਨੂੰ, ਉੱਥੇ ਕੀ ਹੁੰਦਾਗਾ, ਆਪਾਂ ਜੇ ਇਹਨੂੰ ਐਡਵਾਂਸ ਵਿੱਚ ਇਹ ਪਿਲਾ ਦਿੰਨੀ ਆ ਇੱਕ ਤੋਂ ਦੋ ਸ਼ੀਸ਼ੀਆਂ, ਤਾਂ ਜਿਹੜੇ ਕੁੜੀ ਕਤਰੀ ਨੂੰ ਨਾ ਪੇਡੂ 'ਚ ਦਰਦ ਹੁੰਦਾਗਾ ਹਨਾ, ਉਹ ਹੋਊਗਾ ਨਹੀਂ ਕਦੇ, ਆਉਣ ਵਾਲੇ ਸਮੇਂ 'ਚ ਉਹਨੂੰ ਕੋਈ ਦਿੱਕਤਾਂ ਨਹੀਂ ਆਣੀਆਂ ਹੈਗੀਆਂ।
ਇਹ ਹੈ ਸਾਰਾ ਆਯੁਰਵੈਦਿਕ?
ਆਯੁਰਵੈਦਿਕ ਆ ਵੀਰੇ, ਪਿਓਰ ਜੜੀਆਂ ਬੂਟੀਆਂ ਨੇ, ਜਿਵੇਂ ਪਹਿਲਾਂ ਰਿਸ਼ੀ ਰਿਸ਼ੀ ਮੁਨੀ ਵਰਤਦੇ ਸੀ ਨਾ, ਉਹ ਆ ਵੀਰੇ ਇਹ।
ਕਈ ਵਾਰ ਭੈਣੇ ਕੁੜੀਆਂ ਦੇ ਵਾਲ ਝੜਨ ਲੱਗ ਜਾਂਦੇ ਆ, ਉਹਦਾ ਕੀ ਕਾਰਨ ਹੁੰਦਾ ਹੈਗਾ?
ਵਾਲਾਂ ਦਾ ਝੜਨ ਦਾ ਕਾਰਨ ਹੁੰਦਾ ਹਾਰਮੋਨਲ ਇੰਬੈਲੈਂਸ। ਹੁਣ ਜਦੋਂ ਬਾਡੀ ਵਿੱਚ ਹਾਰਮੋਨਸ ਬੈਲੈਂਸ ਹੀ ਨਹੀਂ ਹੈਗੇ ਤਾਂ ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ ਨੇ। ਉਹਨਾਂ ਵਿੱਚੋਂ ਇੱਕ ਦਿੱਕਤ ਹੈ ਵਾਲਾਂ ਦੇ ਝੜਨ ਦੀ। ਉਹਦੇ ਵਾਸਤੇ ਅਸੀਂ ਲੈ ਕੇ ਆਏ ਹਾਂ ਰੂਟ ਰੀਨਿਊ ਹੇਅਰ ਆਇਲ। ਤੇ ਚਾਹੇ ਅਗਰ ਉਹਨਾਂ ਨੂੰ ਡੈਂਡਰਫ ਦੀ ਦਿੱਕਤ ਹੈ ਜਾਂ ਕੋਈ ਕਿਸੇ ਹੋਰ ਉਹਨਾਂ ਦੇ ਪਹਿਲਾਂ ਤੋਂ ਸਫੇਦ ਵਾਲ ਆਉਣੇ, ਟਾਈਮ ਤੋਂ ਪਹਿਲਾਂ ਸਫੇਦ ਵਾਲ ਆਉਣ ਲੱਗ ਜਾਂਦੇ ਨੇਗੇ, ਜਾਂ ਫਿਰ ਉਹਨਾਂ ਦੇ ਟੁੱਟਣ ਲੱਗ ਜਾਂਦੇ ਨੇ, ਵਿਚਾਲੋਂ ਟੁੱਟਣ ਲੱਗ ਜਾਂਦੇ ਨੇ ਵਾਲ, ਜਾਂ ਸਪਲਿਟ ਐਂਡਸ, ਦੋ ਮੂਹੇ ਵਾਲ ਆਪਾਂ ਕਹਿ ਦਿੰਦੇ ਆ, ਉਹਦੀ ਦਿੱਕਤ ਹੈ, ਉਹ ਤੋਂ ਵੀ ਇਹ ਪ੍ਰੀਵੈਂਟ ਕਰੇਗਾ।
ਇਹਦੇ ਨਾਲ ਠੀਕ ਹੋ ਜੂ ਭੈਣੇ?
ਹਾਂਜੀ, ਸ਼ੈਂਪੂ ਨਾਲ। ਸ਼ੈਂਪੂ ਸਪੈਸ਼ਲੀ ਐਂਟੀ ਡੈਂਡਰਫ ਹੈ। ਇਹਦੇ ਵਿੱਚ ਨੀਮ ਹੈ, ਐਂਟੀਸੈਪਟਿਕ ਹੁੰਦਾ ਨੀਮ, ਉਹ ਡੈਂਡਰਫ ਆਪਣੀ ਸਕੈਲਪ ਤੋਂ ਨੈਚੁਰਲੀ ਚੱਕੇਗਾ।
ਕਈ ਵਾਰ ਭੈਣੇ ਆਪਾਂ ਵੇਖਦੇ ਆ ਵੀ ਪਰਿਵਾਰਾਂ 'ਚ ਨਸ਼ਾ ਕਰਨ ਲੱਗ ਜਾਂਦੇ ਆ ਨੌਜਵਾਨ, ਉਹਨਾਂ ਵਾਸਤੇ ਵੀ ਕੋਈ ਚੀਜ਼ ਤੁਸੀਂ ਦਿੰਦੇ ਹੋਗੇ?
ਹਾਂਜੀ ਵੀਰੇ, ਹਾਂਜੀ, ਉਹਨਾਂ ਵਾਸਤੇ ਵੀ ਆਪਣਾ ਕੰਬੋ ਪੈਕ ਹੈ।
ਕਿਹੜਾ ਭੈਣੇ, ਇਹਨਾਂ 'ਚ ਪਏਗਾ?
ਹਾਂਜੀ ਵੀਰੇ, ਇਹਨਾਂ ਚੋਂ ਆ। ਇਹ ਰੀਹੈਵਟ ਨਾਮ ਦਾ ਆਪਣੇ ਕੋਲੇ ਪ੍ਰੋਡਕਟ ਆ ਵੀਰੇ ਆਯੁਰਵੇਦਾ ਦੇ ਵਿੱਚ, ਠੀਕ ਹੈ।
ਅੱਛਾ ਜੀ।
ਇਹ ਆਪਣਾ ਦੇਖੋ ਨਸ਼ੇ ਨਾਲ ਤੁਹਾਨੂੰ ਪਤਾ ਹੀ ਹੈ ਵੀਰੇ ਵੀ ਕੀ ਕੁਛ ਦਿੱਕਤਾਂ ਆਉਂਦੀਆਂ ਨੇਗੀਆਂ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਆਪਣੇ ਲੀਵਰ 'ਚ ਨੁਕਸ ਪੈਂਦਾ, ਆਪਣੇ ਕੋਲੇ ਲੀਵਰ ਦਾ ਪ੍ਰੋਡਕਟ ਆ। ਨਸ਼ੇ ਤੋਂ, ਹਾਂਜੀ ਵੀਰੇ, ਲੀਵਰ ਨੂੰ।
ਅੱਛਾ, ਇਹ ਲੀਵਰ ਨੂੰ ਠੀਕ ਕਰੂਗਾ ਜੀ?
ਔਰ ਆਪਣਾ ਜਦੋਂ ਨਸ਼ੇ ਤੋਂ ਬਾਅਦ ਬੰਦਾ ਵੀਕ ਹੋ ਜਾਂਦਾ ਗਾ, ਉਹ ਉਸ ਤਰ੍ਹਾਂ ਦੀ ਡਾਈਟ ਨਹੀਂ ਲੈਂਦਾ, ਤਾਂ ਇਹ ਪ੍ਰੋਪਰ ਡਾਈਟ ਦਾ ਕੰਮ ਕਰੂਗਾ।
ਹਾਂ। ਅੱਛਾ, ਜਾਣੀ ਕਿ ਤਾਕਤ ਦੇਊ ਬੰਦੇ ਨੂੰ, ਨਸ਼ਾ ਛੱਡ ਕੇ ਬੰਦਾ ਕੋਹੜੀ ਜਿਹਾ ਹੋ ਜਾਂਦਾ ਵੀ ਉਹ ਚੀਜ਼ ਨੂੰ ਖਤਮ ਕਰੂਗਾ ਇਹ।
ਹਾਂ, ਇਹ ਤਾਕਤ ਕੋ ਹਾਂਜੀ, ਉਹ ਚੀਜ਼ ਨੂੰ ਖਤਮ ਕਰੂਗਾ ਤੇ ਇਹ ਤੋੜ ਨਹੀਂ ਲੱਗਣ ਦਊਗਾ ਆਪਣਾ।
ਤਾਂ ਕੰਮ ਇਸੇ ਦੀ ਆ ਵੀ ਤੋੜ ਲੱਗਣ ਤੋਂ ਰੋਕੂਗਾ ਜੀ।
ਹਾਂਜੀ, ਇਹ ਵੀਰੇ ਭੁੱਕੀ, ਫੀਮ, ਜੋ ਚਿੱਟਾ, ਠੀਕ ਹੈ ਨਾ, ਜੋ ਵੀ ਨਸ਼ੇ ਨੇ ਹੈ ਨਾ, ਇਹ ਹਰ ਇੱਕ 'ਤੇ ਵੀਰੇ ਅਸਰ ਕਰੂਗਾ।
ਇਹ ਆਨਲਾਈਨ ਪ੍ਰੋਡਕਟ ਭੇਜ ਸਕਦੇ ਹੋ ਜਾਂ ਸੰਗਰੂਰ 'ਚ ਤੁਹਾਡੇ ਕੋਲੋਂ ਆ ਕੇ ਲੈ ਕੇ ਜਾਣੇ ਪੈਣਗੇ ਜੀ?
ਨਹੀਂ ਨਹੀਂ, ਇਹ ਵੀਰੇ ਆਪਾਂ ਆਨਲਾਈਨ ਵੀ ਭੇਜ ਸਕਦੇ ਹਾਂ, ਸੰਗਰੂਰ ਤੋਂ ਆ ਕੇ ਵੀ ਲਿਜਾ ਸਕਦਾ। ਆਪਣਾ ਜਿਹੜਾ ਨੰਬਰ ਆਪਾਂ ਪਾਵਾਂਗੇ ਵੀਡੀਓ ਤੇ, ਉਹਦੇ ਤੇ ਕੰਟੈਕਟ ਕਰਕੇ ਵੀ ਆਪਾਂ ਆਨਲਾਈਨ ਵੀ ਭੇਜ ਸਕਦੇ ਹਾਂ।
ਜੋ ਵੀ ਬਈ ਤੁਹਾਡੀ ਨਿਗਾਹ 'ਚ ਕੋਈ ਕੂਲ ਲਾਉਂਦਾ, ਜਰਦਾ ਲਾਉਂਦਾ, ਬੀੜੀਆਂ ਪੀਂਦਾ, ਸਿਗਰਟਾਂ ਪੀਂਦਾ ਜਾਂ ਫਿਰ ਗੋਲੀਆਂ ਖਾਂਦਾ, ਭੁੱਕੀ ਖਾਂਦਾ, ਅਫੀਮ ਖਾਂਦਾ ਹੈਗਾ, ਉਹ ਸਾਰਾ ਹੱਲ ਆਹ ਤਿੰਨ ਸੀਸੀਆਂ ਕਰ ਦੇਣਗੀਆਂ। ਕਿੰਨੇ ਕੁ ਟਾਈਮ ਦਾ ਕੋਰਸ ਹੈ ਜੀ ਇਹ?
ਵੀਰੇ ਇਹ ਆਪਣੇ ਕੋਲੇ ਹੈਗਾ ਗਾ ਵੀਹ ਤੋਂ ਪੱਚੀ ਦਿਨਾਂ ਦਾ ਕੋਰਸ ਹੈਗਾ। ਵੀਹ ਤੋਂ ਪੱਚੀ ਦਿਨਾਂ 'ਚ ਬੰਦਾ ਖੁਦ ਕਹਿੰਦਾ ਗਾ ਵੀ ਮੈਂ ਠੀਕ ਆ, ਤੇ ਉਹਦਾ ਪਰਿਵਾਰ ਵੀ ਕਹਿੰਦਾ ਵੀ ਹਾਂ ਸਾਡਾ ਬੱਚਾ ਠੀਕ ਹੈ।
ਇਹ ਆਪਣੇ ਫਰਕ ਕਿੰਨੇ ਕੁ ਟਾਈਮ 'ਚ ਪਤਾ ਲੱਗ ਜੂਗਾ ਇਹਦਾ?
ਇਸ ਦਾ ਤੁਸੀਂ ਲਿਵਰ ਵਾਲੇ ਦੀ ਗੱਲ ਕਰ ਰਹੇ ਹੋ ਤਾਂ ਇਹ ਪਹਿਲੀ ਵਾਰੀ 'ਚ ਹੀ ਪਤਾ ਲੱਗੇਗਾ ਇਹਨਾਂ ਨੂੰ, ਭੁੱਖ ਲੱਗਣੀ ਸ਼ੁਰੂ ਹੋ ਜਾਏਗੀ।
ਅੱਛਾ ਜੀ।
ਜੇ ਨਸ਼ੇ ਦੀ ਤੋੜ ਵੀ ਪਹਿਲੀ ਵਾਰੀ 'ਚ ਹੀ ਖਤਮ ਕਰੇਗਾ।
ਜਿਹੜਾ ਨਸ਼ੇ ਦੀ ਤੋੜ ਵਾਲਾ ਜੀ,
ਤੁਸੀਂ ਕੈਪ
ਕਿੰਨੇ ਕੁ ਟਾਈਮ 'ਚ ਰਿਜ਼ਲਟ ਪਤਾ ਲੱਗ ਜੂਗਾ?
ਪਹਿਲੀ ਵਾਰੀ ਜਦੋਂ ਬੰਦਾ ਕੈਪਸੂਲ ਇੱਕ ਖਾਏਗਾ ਨਾ, ਉਹਦੀ ਤੋੜ ਖਤਮ ਹੋਏਗੀ।
ਅੱਛਾ, ਤੁਸੀਂ ਇਹ ਗੱਲ ਦੀ ਗਾਰੰਟੀ ਲੈਂਦੇ ਹੋ ਵੀ ਕੋਈ ਜਿੰਨਾ ਮਰਜ਼ੀ ਨਸ਼ਾ ਕਰਦਾ ਹੈਗਾ, ਤੁਹਾਡੇ ਕੋਲੇ ਬਿਨਾਂ ਨਸ਼ਾ ਕਰੇ ਸਵੇਰੇ ਆ ਜੇ ਤਾਂ ਤੁਹਾਡੀ ਆ ਦਵਾਈ ਨਾਲ ਉਹਨੂੰ ਤੋੜ ਨਹੀਂ ਲੱਗੂਗੀ?
ਹਾਂਜੀ, ਸਾਡੀ ਕੋਈ ਵੀ ਮੈਡੀਸਿਨ ਸਾਡੇ ਤਰੀਕੇ ਨਾਲ ਜੇ ਬੰਦਾ ਲਏਗਾ ਤਾਂ ਉਹ ਆਪ ਹੰਡਰਡ ਪਰਸੈਂਟ ਰਿਜ਼ਲਟ ਪਾ ਸਕਦਾ।
ਇਹ ਬਾਈ ਦਵਾਈਆਂ ਸਾਰੀਆਂ ਆਯੁਰਵੈਦਿਕ ਨੇ, ਕੋਈ ਇਹਦੇ ਵਿੱਚ ਅੰਗਰੇਜ਼ੀ ਮੈਡੀਸਨ ਨਹੀਂ ਪਈ ਹੈਗੀ। ਆਹ ਕੀ ਚੀਜ਼ਾਂ ਆਈਆਂ ਭੈਣ ਜੀ?
ਨੀਵੋ ਸ਼ਕਤੀ ਦੇ ਉਹ ਬਣਾਇਆ ਆਪਾਂ ਨੇ ਪਾਊਡਰ। ਇਹ ਆਪਾਂ ਨੇ ਨਾ ਬੱਚਿਆਂ ਦੀ ਜਿਹੜੀ ਅੱਜ ਕੱਲ੍ਹ ਦੇ ਬੱਚੇ ਨੇ ਵੀਕ ਹੋ ਜਾਂਦੇ ਨੇਗੇ ਪੈਰਾਂ ਦੇ ਨਹੁੰ ਤੋਂ ਲੈ ਕੇ, ਹਾਂਜੀ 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 ਬਿਲਕੁਲ ਵੀਰੇ, ਇਹ ਆਪਣੇ ਪੈਰ ਦੇ ਨਹੁੰ ਤੋਂ ਲੈ ਕੇ ਸਿਰ ਦੇ ਵਾਲ ਤੱਕ ਕੰਮ ਕਰੂਗਾ।
ਅੱਛਾ ਜੀ। ਹਾਂਜੀ ਹਾਂ, ਸੁਸਤੀ ਸੁਸਤੀ ਜਿਹੀ ਚੜੀ ਰਹਿੰਦੀ ਹੈ ਨਾ ਜੀ? ਹੂੰ।
ਇਹ ਕਿਸੇ ਵੀ ਪ੍ਰਕਾਰ ਦੀ ਬੱਚੇ 'ਚ ਵੀਕਨੈਸ ਹੀ ਹੈ, ਹੈ ਨਾ, ਥੱਕਿਆ ਟੁੱਟਿਆ ਰਹਿੰਦਾ, ਚਿੜਚਿੜਾ ਰਹਿੰਦਾ ਬੱਚਾ, ਉਹ ਡਾਈਟ ਨਹੀਂ ਲੈਂਦਾ, ਦਿਮਾਗੀ ਤੌਰ 'ਤੇ ਸੁਸਤ ਰਹਿੰਦਾ ਹੈਗਾ, ਹੈ ਨਾ।
ਹਾਂਜੀ।
ਇਹ ਹਰ ਇੱਕ ਚੀਜ਼ 'ਤੇ ਆਪਣੇ ਬੱਚਿਆਂ 'ਤੇ ਇਹ 'ਤੇ ਹਰ ਇੱਕ ਚੀਜ਼ 'ਤੇ ਇਹ ਕਵਰ ਕਰੂਗਾ, ਬਾਡੀ ਦੇ ਕੋਈ ਵੀ ਅੰਗ ਵੀਕ ਹੈ।
ਅੱਛਾ ਜੀ। ਹਾਂਜੀ ਹਾਂ,
ਇਹ ਵੀਰੇ ਆਪਣਾ ਅਠਾਰਾਂ ਸਾਲ ਤੋਂ ਲੈ ਕੇ ਅੱਸੀ ਨੱਬੇ ਸਾਲ ਦੇ ਬੰਦੇ 'ਤੇ ਇਹ ਪ੍ਰੋਪਰ ਆਪਣਾ ਰਿਜ਼ਲਟ ਰਿਜ਼ਲਟ ਦਊਗਾ, ਠੀਕ ਹੈ।
ਅਸਰ ਕਰਦਾ ਯਾਨੀ ਕਿ ਰਿਜ਼ਲਟ ਦਿੰਦਾ ਯਾਨੀ।
ਆਪਾਂ ਜਿਵੇਂ ਆਮ ਲੋਕ ਨਾ ਕੈਪਸੂਲ ਲੈ ਲੈਂਦੇ ਨੇ ਜੈਂਟਸ ਪਾਵਰ 'ਤੇ ਜਾਂ ਕੁਛ ਇੱਦਾਂ ਦਾ, ਅਤੇ ਐਵੇਂ ਦੀ ਕੋਈ ਇਹਦੇ ਵਿੱਚ ਉਹ ਨਹੀਂ, ਉਹਦਾ ਨੁਕਸਾਨ ਹੁੰਦਾ, ਬਟ ਪਰ ਇਹਦਾ ਕੋਈ ਨੁਕਸਾਨ ਨਹੀਂ ਹੈਗਾ।
ਹਾਂਜੀ ਹਾਂ, ਉਹਨਾਂ ਦਾ ਨੁਕਸਾਨ ਵੀ ਹੁੰਦਾ ਭੈਣੇ। ਬਿਲਕੁਲ।
ਇਹ ਜੈਂਟਸ ਵੀਕਨੈਸ ਹੀ ਹੈ ਜਿਹੜੀ ਪ੍ਰੋਪਰ ਦੂਰ ਕਰੂਗਾ ਇਹ।
ਹਾਂਜੀ। ਇਹ 'ਚ ਜਿਵੇਂ ਤੁਸੀਂ ਪਾਇਆ ਅਸ਼ਵਗੰਧਾ, ਸ਼ਿਲਾਜੀਤ, ਸਫੇਦ ਮੂਸਲੀ ਤੇ ਕਈ ਹੋਰ ਅਜਿਹੀਆਂ ਦੇਸੀ ਜੜੀ ਬੂਟਿਆਂ ਦਾ ਨਾਮ ਲਿਖਿਆ ਗਿਆ ਇਹਦੇ ਵਿੱਚ।
ਹਾਂਜੀ ਵੀਰੇ, ਇਹ ਨਾ ਸ਼ੁੱਧ ਦੇਸੀ ਦੇਸੀ ਘੀ ਹੈ ਜਿਹੜਾ ਗਾਇਆਂ ਦਾ, ਉਹਦੇ ਵਿੱਚ ਤਿਆਰ ਕੀਤਾ ਹੋਇਆ।
ਇਹੀ ਪਾਈਆਂ ਨੇ ਭੈਣੇ? ਅੱਛਾ ਜੀ।
ਤੁਸੀਂ ਇਹਨੂੰ ਖੋਲ ਕੇ ਦੇਖ ਸਕਦੇ ਹੋ, ਖਾ ਕੇ ਚੈੱਕ ਕਰ ਸਕਦੇ ਹੋ ਇਹਦਾ।
ਹਾਂਜੀ ਹਾਂ, ਇਹ ਜਮਾ ਦੇਸੀ ਘਿਓ ਵਰਗੀ ਖੁਸ਼ਬੂ ਆਉਂਦੀ ਹੈ ਭੈਣੇ।
ਹਾਂਜੀ ਹਾਂਜੀ ਵੀਰੇ, ਜਮਾ ਦੇਸੀ। ਇਹਦੇ ਵਿੱਚ ਆਪਾਂ ਨੇ ਤਿਲ ਪਾਏ ਹੋਏ ਨੇ, ਅਖਰੋਟ ਵਗੈਰਾ, ਜਿਹੜਾ ਡਰਾਈ ਫਰੂਟ ਆ ਜਿਹੜਾ ਉਹ ਵੀ ਪਾਇਆ, ਉਹ ਵੀ ਪਾਇਆ ਹੋਇਆ, ਜੜੀਆਂ ਬੂਟੀਆਂ ਪਾਈਆਂ ਹੋਈਆਂ ਨੇ। ਇਹਨੂੰ ਤੁਸੀਂ ਵੀਰੇ ਲਓਗੇ ਨਾ, ਤੁਸੀਂ ਪੰਦਰਾਂ ਤੋਂ ਵੀਹ ਮਿੰਟ ਦੇ ਵਿੱਚ ਤੁਹਾਨੂੰ ਰਿਜ਼ਲਟ ਆਪਣੇ ਆਪ ਪਤਾ ਲੱਗ ਜੂਗਾ।
ਹਾਂਜੀ
ਇਹਦੇ 'ਚ ਇੱਕ ਚੀਜ਼ ਹੋਰ ਵੀ ਹੈ ਵੀਰੇ, ਇਹਦੇ ਵਿੱਚ ਇੱਕ ਬੂਟੀ ਪਾਈ ਹੋਈ ਆ, ਉਹਦੇ ਨਾਲ ਨਾ ਬੰਦਾ ਖੁਸ਼ ਰਹਿੰਦਾ ਗਾ, ਦਿਮਾਗ ਫਰੈਸ਼ ਰਹਿੰਦਾ, ਟੈਨਸ਼ਨ ਤੋਂ ਫ੍ਰੀ ਰਹਿੰਦਾ, ਜਾਣੀ ਇਹ ਦਿਮਾਗ ਤੇ ਵੀ ਕੰਮ ਕਰਦਾ ਗਾ।
ਹਾਂਜੀ। ਅੱਛਾ ਅੱਛਾ,
ਇਹ ਆਪਣਾ ਪ੍ਰੋਡਕਟ ਤੁਸੀਂ ਖੁਦ ਯੂਜ਼ ਕਰਕੇ ਦੇਖੋ ਵੀਰੇ, ਤੁਸੀਂ ਖੁਦ ਕਹੋਗੇ ਵੀ ਹਾਂ ਭੈਣੇ ਤੈਨੇ ਇਹ ਪ੍ਰੋਡਕਟ ਬਹੁਤ ਵਧੀਆ ਲਿਆਂਦਾ ਗਾ।
ਠੀਕ
ਇਹਦਾ ਕੋਈ ਨੁਕਸਾਨ ਨਹੀਂ ਹੈਗਾ।
ਠੀਕ।
ਬਹੁਤ ਸਾਰੇ ਘਰ ਖਰਾਬ ਹੋ ਰਹੇ ਨੇ ਇਹਨਾਂ ਚੀਜ਼ਾਂ ਨਾਲ, ਹਨਾ।
ਹਾਂਜੀ ਬਿਲਕੁਲ ਬਿਲਕੁਲ ਜੀ।
ਇਹ ਲੇਡੀਜ਼ ਔਰ ਜੈਂਟਸ ਤੇ ਦੋਨਾਂ ਤੇ ਕੰਮ ਕਰਦਾ ਗਾ।
ਫਿਰ ਆਹ ਕੀ ਚੀਜ਼ਾਂ ਆ ਗਈਆਂ ਭੈਣੇ?
ਇਹ ਵੀਰੇ ਹੈਗਾ ਗਾ ਆਪਣਾ ਆਇਲ ਆ, ਜਾਣੀ ਕਿ ਗੋਡੇ ਗਿੱਟੇ ਅੱਜ ਕੱਲ੍ਹ ਸਾਰਿਆਂ ਦੀ ਦੁਖਣ ਲੱਗ ਜਾਂਦੇ ਨੇ, ਉਮਰ ਤੋਂ ਵੀ ਉਮਰ ਤੋਂ ਪਹਿਲਾਂ ਹੀ ਦੁਖਣ ਲੱਗ ਜਾਂਦੇ ਨੇ।
ਅੱਛਾ ਅੱਛਾ ਜੀ।
ਇਹ ਵੀਰੇ ਆਪਣਾ ਜਿਹੜਾ ਗੋਡਿਆਂ ਦਾ ਪ੍ਰੋਡਕਟ ਹੈਗਾ, ਜਦੋਂ ਜਿਵੇਂ ਬਾਕੀ ਪ੍ਰੋਡਕਟ ਹੁੰਦੇ ਨੇ ਉਹ ਜਿਵੇਂ ਲਵੇ ਬੈਠੇ ਬੰਦੇ ਨੂੰ ਸਮੈਲ ਆਉਂਦੀ ਆ, ਠੀਕ ਹੈ, ਜਦੋਂ ਕੋਈ ਲਗਾ ਲੈਂਦਾ।
ਹਾਂਜੀ ਹਾਂ,
ਤੁਸੀਂ ਇਹਨੂੰ, ਹਾਂ ਇਹ ਇਹ 'ਚੋਂ, ਹਾਂਜੀ, ਇਹ ਤੁਸੀਂ ਲਗਾਓਗੇ ਨਾ, ਇੱਕ ਸਕਿੰਟ 'ਚ ਇਹਦੀ ਜਿਹੜੀ ਉਹ ਆ ਸਮੈਲ ਆ ਉਹ ਖਤਮ ਹੋ ਜੂਗੀ।
ਆਉਂਦੀ ਹੁੰਦੀ ਆ, ਹਾਂਜੀ। ਇਹ ਚੋਂ ਨਹੀਂ ਆਉਂਦੀ ਕੋਈ? ਹਾਂਜੀ ਹਾਂ।
ਅਤੇ ਲਾਉਣ ਸਾਰ ਜਦੋਂ ਤੁਸੀਂ ਇਹਨੂੰ ਇੱਕ ਮਿੰਟ ਲਗਾਉਣਾ, ਤੁਸੀਂ ਨੇ ਉਹਨੂੰ ਮਸਾਜ ਕਰਨਾ, ਹੌਲੇ ਹੌਲੇ ਮਸਾਜ ਕਰਕੇ ਨਾ, ਇਹਦੇ ਵਿੱਚ ਨਾ ਰੋਲਰ ਉਹਦੇ ਵਿੱਚ ਹੈਗਾ ਇਹ, ਹਾਂ ਰੋਲ, ਹਾਂ, ਇਹਦੇ ਵਿੱਚ ਇਹਨੂੰ ਇਸ ਤਰ੍ਹਾਂ ਹੀ ਮਸਾਜ ਕਰਨਾ, ਜਿੰਨਾ ਤੁਹਾਡੀ ਬਾਡੀ ਨੂੰ ਚਾਹੀਦਾ ਉਨਾ ਕੁ ਇਹ ਬਾਹਰ ਆਏਗਾ ਤੇਲ।
ਹਾਂਜੀ। ਅੱਛਾ, ਆ ਰੂਲਰ ਜਿਹਾ। ਹਾਂਜੀ ਹਾਂਜੀ ਹਾਂ।
ਅਤੇ ਉਦੋਂ ਬਾਅਦ ਜਦੋਂ ਤੁਸੀਂ ਇਹਨੂੰ ਰੱਖ ਦੋਗੇ, ਸਿਰਫ ਤੁਸੀਂ ਐਵੇਂ ਉਂਗਲੀ ਜਿਹੀ ਲਾ ਕੇ ਇਹਨੂੰ ਦੋ ਕੁ ਮਿੰਟ ਖੁੱਲ੍ਹਾ ਛੱਡਣਾ ਉਸੇ ਟਾਈਮ ਵੀਰੇ।
ਹਾਂਜੀ। ਕਿੰਨੇ ਕੁ ਟਾਈਮ 'ਚ ਅਸਰ ਦਿਖਾ ਦੂ ਆਪਣੇ? ਬਾਈ ਤੁਰਤ ਪੈਰ ਜਿਨ੍ਹਾਂ ਦੇ ਗੋਡੇ ਦੁਖਦੇ ਹੈਗੇ, ਤੁਰਤ ਪੈਰ ਆਹ ਸੀਸੀ ਹੱਲ ਕਰ ਦੂਗੀ ਇੱਕ ਮਿੰਟ ਦੇ ਵਿੱਚ ਵਿੱਚ।
ਹਾਂ ਹਾਂ ਇਹਦਾ ਵੀਰੇ ਜਿਹੜਾ ਇੱਕ ਨਾ ਰੀੜ੍ਹ ਦੀ ਹੱਡੀ ਤੇ ਹੈ ਨਾ, ਮੇਨ ਜਿਹੜਾ ਆਪਣੇ ਬੈਕ ਪੇਨ ਹੁੰਦੀ ਆ, ਹਰ ਇੱਕ ਦੇ ਹੋਣ ਲੱਗ ਜਾਂਦੀ ਆ, ਇਹਦਾ ਬੈਕ ਪੇਨ ਤੇ ਦੋ ਦਿਨਾਂ 'ਚ ਰਿਜ਼ਲਟ ਆ।
ਹਾਂਜੀ ਹਾਂਜੀ ਹਾਂ, ਜਾਣੀ ਕਿ ਸਰੀਰ ਨੂੰ ਤਾਕਤ ਦਿੰਦਾ ਹੈਗਾ।
ਹਾਂਜੀ, ਇਹ ਇੱਕ ਤਾਂ ਆਪਣੇ ਮੇਨ ਗਰਦਨ ਤੇ ਤੇ ਇੱਕ ਆਹ ਬੈਕ ਤੇ ਰਿਜ਼ਲਟ ਹੰਡਰਡ ਵਨ ਪਰਸੈਂਟ ਰਿਜ਼ਲਟ ਆ ਵੀਰੇ।
ਹਾਂਜੀ ਹਾਂ, ਆਹ ਚੀਜ਼ ਆ ਬਈ ਜੋ ਕਈ ਬਿਮਾਰੀਆਂ ਦਾ ਹੱਲ ਕਰੂਗੀ। ਤੇ ਭੈਣੇ ਫਿਰ ਆਹ ਕੀ ਚੀਜ਼ ਆ ਗਈ?
ਹਾਂਜੀ।
ਇਹ ਬਸ ਉਸੇ ਦੀ ਕੈਪਸੂਲ ਫਾਰਮ ਹੈ, ਕਿਉਂਕਿ ਕਈ ਲੋਕੀ ਇੱਦਾਂ ਦੇ ਸਾਡੇ ਕੋਲ ਆਏ ਸੀ, ਉਹ ਕਹਿੰਦੇ ਸਾਡੇ ਤੋਂ ਪਾਊਡਰ ਨਹੀਂ ਖਾਇਆ ਜਾਂਦਾ, ਸਾਨੂੰ ਕੈਪਸੂਲ ਫਾਰਮ ਕੱਢ ਕੇ ਦਿਓ।
ਹਾਂਜੀ,
ਇਹ ਸਪੈਸ਼ਲੀ ਉਹਨਾਂ ਵਾਸਤੇ ਅਸੀਂ ਇਹ ਤਿਆਰ ਕਰਵਾਇਆ ਸੀ।
ਜਾਣੀ ਕਿ ਸਰੀਰ ਨੂੰ ਤਾਕਤ ਦੇਣ ਵਾਸਤੇ ਕੈਪਸੂਲ ਆ ਗਏ।
ਹਾਂਜੀ, ਇਹ ਕੈਪਸੂਲ ਹੈ, ਉਸੇ ਚੀਜ਼ ਦੇ ਇਹ ਕੈਪਸੂਲ ਹੈ।
ਆਹ ਦੇਖੋ, ਆਹ ਸੈੱਟ ਆ ਜੀ, ਚਾਹੇ ਤਾਂ ਤੁਸੀਂ ਕੈਪਸੂਲ ਲੈ ਲਓ, ਚਾਹੇ ਤੁਸੀਂ ਆਹ ਪਾਊਡਰ ਲੈ ਲਓ, ਦੇਸੀ ਜੜੀ ਬੂਟਿਆਂ ਤੋਂ ਤਿਆਰ ਕੀਤਾ ਹੋਇਆ। ਇੱਕ ਆਹ ਕੀ ਚੀਜ਼ ਆ ਗਈ ਭੈਣੇ?
ਇਹ ਮਲਟੀਵਾਈਟਾਮਿਨ ਮਲਟੀ ਮਿਨਰਲ ਹੈ।
ਅੱਛਾ,
ਇਸ ਦੇ ਵਿੱਚ ਆਇਰਨ, ਜ਼ਿੰਕ, ਪੋਟਾਸ਼ੀਅਮ, ਇਹ ਸਾਰਾ ਕੁਝ ਇਸ ਦੇ ਵਿੱਚ ਪਾਇਆ ਹੈ। ਬਾਕੀ ਜੋ ਮਲ ਇਸ ਦਾ ਫਾਇਦਾ ਇਹ ਹੈ ਕਿ ਆਪਾਂ ਜਿਵੇਂ ਡੇ ਟੂ ਡੇ ਲਾਈਫ ਵਿੱਚ ਆਪਾਂ ਆਪਣੇ ਓਨੇ ਮਿਨਰਲਸ, ਓਨੇ ਵਿਟਾਮਿਨਸ, ਆਪਾਂ ਉਹਨਾਂ ਦੀ ਘਾਟ ਨੂੰ ਪੂਰਾ ਨਹੀਂ ਕਰ ਪਾਉਂਦੇ ਡਾਈਟ ਦੇ ਥਰੂ, ਤਾਂ ਇਹ ਇੱਕ ਕੈਪਸੂਲ ਤੁਹਾਡੀ ਉਹ ਸਾਰੀ ਘਾਟਾਂ ਨੂੰ ਪੂਰਾ ਕਰੇਗਾ।
ਇਹਦਾ ਫਾਇਦਾ ਕੀ ਆ ਖਾਣ ਦਾ? ਹਾਂਜੀ ਹਾਂ ਬਿਲਕੁਲ ਜੀ।
ਇਹ ਤੁਹਾਡੀ ਇਹ ਤੁਸੀਂ ਸਵੇਰੇ ਇੱਕ ਕੈਪਸੂਲ ਲੈ ਲਓ ਪਾਣੀ ਨਾਲ।
ਖਾ ਖਾਣਾ ਕਿਵੇਂ, ਕਾਹਦੇ ਨਾਲ ਆ ਜੀ? ਜਾਣੀ ਕਿ ਆਪਾਂ ਕਹਿ ਸਕਦੇ ਵੀ ਜਿਵੇਂ ਕਮਜ਼ੋਰੀ ਆ ਗਈ, ਸੁਸਤ 'ਚ ਰਹਿੰਦਾ ਕੋਈ, ਜਾਣੀ ਕਿ ਉਹਨਾਂ ਨੂੰ ਠੀਕ ਕਰ ਦੂਗਾ।
ਹਾਂਜੀ ਹਾਂਜੀ, ਸਰੀਰ 'ਚ ਕਿਸੇ ਵੀ ਚੀਜ਼ ਦੀ ਘਾਟ ਹੋਏਗੀ, ਇਹ ਉਹਨੂੰ ਪੂਰਾ ਕਰ ਦੇ।
ਸੋ ਬਾਈ ਆਹ ਸਾਰੇ ਤਰ੍ਹਾਂ ਦੀਆਂ ਦਵਾਈਆਂ, ਤੁਸੀਂ ਹੋਰ ਵੀ ਰਿਜ਼ਲਟ ਦੇਖਣੇ ਆ, ਇੱਕ ਪੇਜ ਦਾ ਸਕਰੀਨਸ਼ਾਟ ਪਾਇਆ। ਕੀ ਨਾਮ ਆ ਪੇਜ ਦਾ ਭੈਣੇ?
ਨਿਊ ਹਰਬਲ ਕੇਅਰ।
ਤੁਸੀਂ ਇਹ ਪੇਜ ਨੂੰ ਫੋਲੋ ਕਰ ਸਕਦੇ ਹੋਗੇ।
ਆਨਲਾਈਨ ਘਰੇ ਬੈਠੇ ਵੀ ਦਵਾਈਆਂ ਮੰਗਵਾ ਸਕਦੇ ਹੋ, ਸੰਗਰੂਰ ਸ਼ਹਿਰ ਤੋਂ ਆ ਕੇ ਵੀ ਜਾ ਸਕਦੇ ਹੋਗੇ। ਕਿੱਥੇ ਜਾ ਭੈਣੇ ਆਪਣਾ ਦਫ਼ਤਰ?
ਆਪਣਾ ਤਾਂ ਆਫਿਸ ਹੈ ਨਾਭਾ ਗੇਟ ਸੰਗਰੂਰ, ਨਿਊਵੋ ਹਰਬਲ ਕੇਅਰ।
ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ, ਜ਼ਿਆਦਾ ਜਾਣਕਾਰੀ ਫੋਨ ਕਰਕੇ ਲੈ ਸਕਦੇ ਹੋ ਤੇ ਵੀਡੀਓ ਨੂੰ ਸ਼ੇਅਰ ਕਰਕੇ ਆਪਣੇ ਉਹ ਦੋਸਤਾਂ ਮਿੱਤਰਾਂ ਤੱਕ ਜ਼ਰੂਰ ਭੇਜ ਦਿਓ ਜਿਨ੍ਹਾਂ ਨੂੰ ਆਹ ਦਵਾਈਆਂ ਦੀ ਲੋੜ ਹੈਗੀ। ਆਹ ਸਪੈਸ਼ਲੀ ਲੀਵਰ ਵਾਸਤੇ ਹੈਗੀ, ਇੱਕ ਦਿਨ ਦੇ ਵਿੱਚ ਤੁਹਾਨੂੰ ਰਿਜ਼ਲਟ ਪਤਾ ਲੱਗ ਜੂਗਾ ਲੀਵਰ ਦਾ। ਤੇ ਬਾਕੀ ਆਹ ਨਸ਼ਿਆਂ ਵਾਸਤੇ ਹੈਗੀ ਦਵਾਈ, ਕੋਈ ਵੀ ਕਿਸੇ ਤਰ੍ਹਾਂ ਦਾ ਨਸ਼ਾ ਕਰਦਾਗਾ, ਨਸ਼ਾ ਕਰਨੋਂ ਹਟ ਜੂਗਾ। ਤੇ ਆਹ ਸਪੈਸ਼ਲ ਭੈਣਾਂ ਵਾਸਤੇ ਹੈਗੀ ਦਵਾਈ, ਕਿਸੇ ਦੇ ਵਾਲ ਝੜਦੇ ਹੈਗੇ ਜਾਂ ਪੀਸੀਓਡੀ ਦੀ ਪ੍ਰੋਬਲਮ ਆ ਜਾਂਦੀ, ਉਹ ਠੀਕ ਕਰਦੀ ਹੈਗੀ। ਤੇ ਆਹ ਜਿਵੇਂ ਕਿਸੇ ਦੇ ਗੋਡੇ ਦੁਖਦੇ ਹੈਗੇ ਜਾਂ ਢੂਹੀ 'ਚ ਦਰਦ ਹੁੰਦਾ, ਬਸ ਆਹ ਇਦਾਂ ਘਸਿਆ ਕੇ ਲਾਉਣੀ ਹੈਗੀ, ਇੱਕ ਮਿੰਟ ਮਿੰਟ ਦੇ ਵਿੱਚ ਰਿਜ਼ਲਟ ਪਤਾ ਲੱਗ ਜੂਗਾ। ਆਹ ਕਾਹਦੀ ਦਵਾਈ ਆ ਗਈ ਭੈਣੇ?
ਇਹ ਨਾਰੀ ਕੇਅਰ ਨਾਲ ਕੰਬੋ ਹੈ।
ਅੱਛਾ।
ਹਾਂਜੀ।
ਯਾਨੀ ਕਿ ਇਹ ਔਰਤਾਂ ਨੂੰ ਕਈ ਗੁਪਤ ਰੋਗ ਲੱਗ ਜਾਂਦੇ, ਪਹਿਲਾਂ ਤੁਹਾਨੂੰ ਦੱਸੀ ਆ ਉਹਦੇ ਬਾਰੇ ਆ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ, ਜ਼ਿਆਦਾ ਜਾਣਕਾਰੀ ਕਰ ਫੋਨ ਕਰਕੇ ਲੈ ਸਕਦੇ ਹੋ। ਧੰਨਵਾਦ।